ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ, Wahla dairy farm ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਹਰਦੁਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ।
ਇਹੋ ਹੀ ਆ ਨਾ ਵੀਰ ਜੀ?
ਹਾਂਜੀ, ਹਾਂਜੀ, ਹਾਂਜੀ।
ਤੇ ਅਸੀਂ ਪਹੁੰਚੇ ਆ ਵੀਰ ਜੋਬਨ ਦੇ ਕੋਲ, ਤੇ ਵੀਰ ਕੋਲ ਅੱਜ ਦੋ ਹੀ ਪਸ਼ੂ ਆ। ਤੇ ਅਜੇ ਹੁਣ ਇਹ ਵੀਰ ਲੈ ਕੇ ਹੀ ਆਇਆ ਪਸ਼ੂ।
ਹਾਂਜੀ, ਹਾਂਜੀ, ਹਾਂਜੀ ਵੀਰ ਜੀ, ਲੈ ਕੇ ਆਏ ਵੀਰਾਂ।
ਤੇ ਵੀਰ ਜੀ ਹੋਣਾਂ ਨੇ ਫੋਨ ਲਾਇਆ ਵੀ ਜ਼ਰੂਰੀ ਵੀਰ ਜੀ ਆਉਣਾ।
ਹਾਂਜੀ, ਹਾਂਜੀ।
ਅਸੀਂ ਕਿਹਾ ਚਲੋ ਆ ਜੰਨੇ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੇ?
ਹਾਂਜੀ, ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ?
ਵਧੀਆ ਜੋਬਨ ਵੀਰ, ਪਰਿਵਾਰ ਠੀਕ ਆ?
ਹਾਂਜੀ, ਸਭ ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ ਤਾਂ?
ਜੋਬਨ ਵੀਰ, ਮਸਾਂ ਹੀ ਵੀਡੀਓ ਦੀ ਵਾਰੀ ਆਉਂਦੀ ਸਾਡੀ ਆ, ਪਸ਼ੂ ਤੁਹਾਡੇ ਵਿਕ ਜਾਂਦੇ ਆ।
ਹਾਂਜੀ, ਮਾਲ ਆਉਂਦਾ ਹੁੰਦਾ ਵਿਕਦਾ ਜਾਂਦਾ ਜੀ। ਹੁਣ
ਆ ਮੇਰਾ ਸੱਜਣ ਹੀ ਬੰਦਾ ਤੇ ਉਹ ਮੈਨੂੰ ਡਿਆ ਦੱਸਣ, ਕਹਿੰਦਾ ਵੀ ਤਿੰਨ ਪਸ਼ੂ ਤੇ ਮੈਂ ਲੈਂਦੇ ਆ।
ਪਸ਼ੂ ਉਹ ਲੈ ਗਿਆ ਜੀ, ਆਪਣੇ ਕੋਲ ਪੰਜ ਹੀ, ਤਿੰਨ ਉਹ।
ਹਾਂਜੀ, ਹਾਂਜੀ, ਹਾਂਜੀ।
ਹੁਣ ਆ ਵੀ ਹੁਣੇ ਫੜੀਆਂ ਫੜੀਆਂ, ਮੈਂ ਕਿਹਾ ਚਲੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਹੋ ਰੋਜ਼ ਹੀ ਆਪਣੀ ਗੱਲ ਹੁੰਦੀ ਵੀ ਜੋਬਨ ਵੀਡੀਓ ਕਦੋਂ ਪਾਈਏ।
ਹਾਂਜੀ, ਬੜਾ ਪਿਆਰ ਸਤਿਕਾਰ ਮਿਲਿਆ ਆਪਣੀ ਵੀਡੀਓ ਪਹਿਲੀ ਦਾ।
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਬੜੇ ਭੈਣ ਭਰਾ ਪਿਆਰ ਕਰਦੇ ਆ।
ਠੀਕ ਆ ਭਾਜੀ, ਠੀਕ ਆ।
Wahla dairy farm ਤੇ।
ਠੀਕ ਆ ਭਾਜੀ।
ਹਾਂਜੀ।
ਤੇ ਭਾਜੀ, ਦੂਜਾ ਆਪਣਾ ਨਾਮ ਤੇ ਐਡਰੈਸ ਦੱਸੋ।
ਨਾਮ ਮੇਰਾ ਵੀਰ ਜੀ ਜੋਬਨ ਜੇ, ਪਿੰਡ ਹਰਦਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਫੋਨ ਨੰਬਰ ਵੀਰ ਜੀ?
ਫੋਨ ਨੰਬਰ 84374 ਤੇ 22925।
22925 ਹੈ ਨਾ।
ਹਾਂਜੀ, ਹਾਂਜੀ।
ਜੋਬਨ ਵੀਰ ਜੀ, ਕਿੱਥੋਂ ਸ਼ੁਰੂ ਕਰੀਏ?
ਇੱਥੋਂ ਗੱਲ ਇਹ ਵੀਰ ਜੀ, ਇਹ ਤਾਜੀ ਸੂਈ ਝੋਟੀ ਹੈ ਜੀ।
ਹਾਂਜੀ, ਦੱਸੋ ਇਹਦੀ ਡਿਟੇਲ।
ਇਹ ਵੀਰ ਜੀ ਉਧਰ ਦੀ ਝੋਟੀ ਆ, ਚੋ ਕੇ ਲਿਆਂਦੀ 4 ਕੁ ਵਜੇ ਨਾਲ।
ਅੱਛਾ, 4 ਵਜੇ ਚੋ ਕੇ ਆਈ ਆ।
ਹਾਂਜੀ।
ਲਓ ਵੀਰ ਜੀ, 4 ਵਜੇ ਚੋ ਕੇ ਆਈ ਜੇ।
ਤੇ ਠੰਡੀਆਂ ਸੀਲੀਆਂ ਵਿਖਾਓ।
ਥਣਾਂ ਦਾ ਸਾਈਜ਼ ਤੇ ਗੈਪ ਵੇਖੋ।
ਸੀਲੀਆਂ ਸਾਲੀਆਂ ਵਿਖਾਓ ਝੋਟੀ ਦੀਆਂ।
ਬਹੁਤ ਹੀ ਸਾਫ ਸੁਥਰੀ ਝੋਟੀ ਆ।
ਕਾਦੀਆਂ ਹੀ ਬਾਤਾਂ ਹਾਂਜੀ, ਹਾਂਜੀ, ਉਧਰ ਦੀ ਝੋਟੀ ਹੈ ਵੀਰ ਜੀ, ਥੋੜੀ ਸਾਂਭੀ ਘੱਟ ਆ।
ਤੇ ਨਿੱਕੇ ਸਿੰਗ ਦੀ ਝੋਟੀ ਆ। ਸਾਂਭੀ। ਜੋਬਨ ਜੀ, ਕਿੰਨਾ ਜੇ ਦੁੱਧ?
ਦੁੱਧ ਇਹਦੇ ਕੋਲ ਵੀਰ ਜੀ 9 ਕਿਲੋ ਹੋਊਗਾ।
ਅੱਛਾ।
ਅੱਠਾਂ ਦੀ ਆਪਣੀ ਗਾਰੰਟੀ ਹੈ ਵੀਰ ਜੀ।
ਫੁੱਲ।
ਹਾਂਜੀ, ਹਾਂਜੀ।
ਮਗਰ ਕੀ ਜੇ?
ਮਗਰ ਕੱਟਾ ਜੇ, 10-12 ਦਿਨਾਂ।
ਲਓ ਵੀਰ ਜੀ, ਮੇਲ ਕਾਫ ਆ ਗਿਆ, 10-12 ਦਿਨਾਂ ਦੀ।
ਹੁਣ ਵੀ ਚੁੰਘੀ ਜਾਣ ਡਿਆ, ਚੋ ਕੇ ਵੀ ਚੁੰਘੀ ਜਾਣ ਡਿਆ।
ਠੀਕ ਆ ਭਾਜੀ, ਠੀਕ ਆ। ਖੋਲਿਓ ਭਾਜੀ। ਬਹੁਤ ਹੀ ਚੰਗੀ ਝੋਟੀ ਆ ਤੇ ਜੈਡ ਬਲੈਕ ਆ ਝੋਟੀ ਸਾਰੀ। ਪੂਰੀ ਕੱਦ ਵਜਨ ਵਾਲੀ ਝੋਟੀ ਆ, ਸਿੰਗੀ ਵੇਖੋ ਤੇ ਫੇਸ ਵੇਖੋ ਝੋਟੀ ਦਾ।
ਦਿਖਾ ਲਓ, ਪੂਛ ਵੇਖੋ।
ਹਾਂ, ਪੂਛ ਵੇਖੋ, ਐ ਮਰੋੜੀ ਜਾਂਦੀ ਰੱਸੀ ਵਾਂਗੂ ਹੈ।
ਹਾਂਜੀ, ਹਾਂਜੀ, ਐ
ਨਿੱਕੀ ਸਿੰਗੀ ਦੀ ਝੋਟੀ ਆ ਤੇ ਕੱਦ ਵਜਨ ਕੋਈ ਵੀ ਨਿੱਕਾ ਨਾ ਲਾਵੇ, ਪੂਰੀ ਵੱਡੀ ਝੋਟੀ ਆ।
ਵੀਰ ਜੀ, ਹਾਂਜੀ, ਹਾਂਜੀ।
ਤੇ ਹੁਣ ਤੇ ਚਲੋ ਚੋਈ ਚਵਾਈ ਹੈ, ਵੀਰ ਜੋਬਨ ਨੇ ਦੱਸਿਆ।
ਚੋਈ ਚਵਾਈ ਵੀਰ ਜੀ ਹੁਣ।
ਤੇ ਬਾਕੀ ਕੋਈ ਨਹੀਂ, ਵੀਰ ਦੇ ਮੁੱਲ ਬਿਲਕੁਲ ਜਾਇਜ਼ ਹੀ ਹੁੰਦੇ ਆ।
ਤੁਹਾਨੂੰ ਤਾਂ ਆਪਾਂ ਨਿੱਕੇ ਨਿੱਕੇ ਮੁੱਲ।
ਹਾਂ, ਬਿਲਕੁਲ ਬਿਲਕੁਲ।
ਬਹੁਤ ਭੈਣ ਭਰਾ ਪਿਆਰ ਕਰਦੇ।
ਪਿਆਰ ਕਰਦੇ ਆ।
ਹਾਂਜੀ, ਹਾਂਜੀ।
ਭਾਜੀ, ਮੋੜ ਲਓ।
ਆਪਾਂ ਹਜੇ ਤੱਕ ਸਾਲ ਉਦੋਂ ਦੀ ਵੀਡੀਓ ਪਾਈ ਤੱਕ ਆਪਾਂ ਨੂੰ ਫੋਨ ਆਉਣ ਡੇ।
ਠੀਕ ਆ ਭਾਜੀ, ਠੀਕ ਆ।
ਕਦੋਂ ਵੀਡੀਓ ਪਾਉਣੀ?
ਨਹੀਂ ਨਹੀਂ, ਬਹੁਤ ਵਧੀਆ ਜੋਬਨ, ਬਹੁਤ ਵਧੀਆ, ਇਦਾਂ ਹੀ ਆ। ਮਾਘੀ ਵਾਲੇ ਦਿਨ ਪਾਈ ਆਪਾਂ ਵੀਡੀਓ।
ਹਾਂਜੀ, ਹਾਂਜੀ, ਹਾਂਜੀ।
ਵੇਖੋ ਝੋਟੀ ਦਾ ਫੇਸ ਵੇਖੋ।
ਸਿੰਗੀ ਦਿਖਾ ਲਓ ਵੀਰ ਜੀ, ਰੁਪਈਆ ਨਹੀਂ ਲੰਘਦਾ।
ਰੁਪਈਆ ਨਹੀਂ ਲੰਘਦਾ, ਇੱਕ ਤੇ ਲੋਕ ਕਹਿ ਦਿੰਦੇ ਆ।
ਹਾਂਜੀ, ਹਾਂਜੀ, ਫੇਸ
ਠੀਕ ਆ ਕਿ ਨਹੀਂ? ਫੇਸ ਕੁਆਲਿਟੀ ਵੇਖੋ ਝੋਟੀ ਦੀ।
ਕੱਦ ਦੇਖੋ ਵੀਰ ਜੀ ਕਿੱਡਾ ਏ। ਆਹ ਵੇਖੋ, ਮੇਰਾ ਨਿੱਕਾ ਜਿਹਾ ਮੁੰਡਾ ਜਦੋਂ ਦਾ ਇਹਨੂੰ ਚੰਬੜਿਆ ਵਾ।
ਠੀਕ ਆ, ਠੀਕ ਆ।
ਹਾਂਜੀ, ਕਹਿੰਦਾ ਮੈਂ ਹੀ ਚੋਣੀ ਆ।
ਕਾਕੇ ਓਏ।
ਹਾਂਜੀ, ਠੰਡੀ ਸੀਲ।
ਇੱਧਰ ਵੇਖੋ।
ਇਹ ਨਹੀਂ ਵੀ
ਏ ਪੁੱਤ, ਬਹਿ ਤੂੰ ਵੀ ਥੱਲੇ। ਬਹਿ ਵੇ। ਉਹ ਵੇਖੋ, ਇੱਧਰ ਵੇਖੋ, ਨਹੀਂ ਤੇ ਵੇਖੋ ਧਾਰ ਵੀ ਕੱਢਦਾ ਜੇ।
ਧਾਰ ਵੀ ਕੱਢ ਲੈਂਦਾ ਜੇ।
ਦੂਜੇ ਚੋਂ ਵੀ ਕੱਢ।
ਦੂਜੇ ਤੇ ਮਾਰ।
ਦੂਜੇ ਵੀ ਕੱਢ।
ਹਲੇ ਕੱਟੀ ਚੁੰਗੀ ਆ।
ਇੱਥੋਂ ਪਰੇ ਤੇ ਹੁਣ ਰੱਬ ਦਾ ਹੀ ਨਾਂ ਹੈ ਜੀ।
ਹਾਂਜੀ, ਹਾਂਜੀ, ਵੇਖ ਲਓ।
ਵੇਖੋ, ਕੱਢ ਪੁੱਤ ਕੱਢ। ਐ ਵੇਖਿਆ ਜੇ?
ਹਾਂਜੀ, ਹਾਂਜੀ।
ਇੱਧਰ ਨੂੰ ਮੂੰਹ ਕਰ ਹੁਣ। ਇਹ ਠੀਕ ਆ?
ਹਾਂਜੀ, ਹਾਂਜੀ।
ਠੀਕ ਆ?
ਹਾਂਜੀ, ਵੇਖੋ ਇੱਧਰ ਵੇਖੋ, ਸੀਲੀਆਂ ਵਿਖਾਓ, ਪਨਾਲਾ ਹੀ ਲੱਗਾ।
ਵੇਖੋ ਵੀਰ ਜੀ, ਪਨਾਲਾ ਹੀ ਲੱਗਾ ਜੀ। ਸਾਫ ਸੁਥਰੀ ਝੋਟੀ ਆ।
ਹਾਂਜੀ, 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 ਕਾਦੀਆਂ ਬਾਤਾਂ ਵਾ।
ਹਾਂਜੀ, ਹਾਂਜੀ, ਕੋਈ ਨਹੀਂ, ਡਰ ਗਈ ਆ।
ਹਾਂਜੀ, ਹਾਂਜੀ, ਹਾਂਜੀ।
ਕੋਈ ਗੱਲ ਨਹੀਂ, ਬਹੁਤ ਹੀ ਸਾਫ ਸੁਥਰੀ ਝੋਟੀ ਤੇ ਕੱਦ ਵਜਨ ਵਾਲੀ ਝੋਟੀ ਆ।
ਹਾਂਜੀ, ਵੱਡੀ ਝੋਟੀ ਆ ਵੀਰ।
ਵੱਡੀ ਝੋਟੀ, ਕੋਈ ਵੀ ਨਿੱਕੀ ਨਾ ਇਹਨੂੰ ਸਮਝੇ। ਖਿਲਾਰ ਦਿਓ।
ਵਿਖਾਓ ਪਿੱਛੇ ਚੱਡੇ ਦੀ ਸਫਾਈ ਸਫੂਈ ਦਿਖਾ ਲਓ ਵੀਰ ਜੀ।
ਸਫਾਈਆਂ ਬਹੁਤ ਆ, ਹੁਣ ਤੇ ਚਲੋ ਚੋਈ ਚਵਾਈ ਆ ਝੋਟੀ। ਬਾਕੀ ਗੱਲਾਂ ਛੱਡੋ ਜੋਬਨ ਜੀ, ਦੁੱਧ ਛੱਡੋ, 9 ਛੱਡ, ਭਾਵੇਂ 8 ਵੀ ਹੋਵੇ, ਪਰ ਆਹ ਚੀਜ਼ ਜਿਹੜੀਆਂ ਉਧਰ ਦੀਆਂ ਝੋਟੀਆਂ 'ਚ ਮਿਲਦੀ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਇਹੋ ਚੀਜ਼ ਉਹਦੇ।
ਸਹੀ ਆ ਕਿ ਗਲਤ ਆ?
ਦੇਖੋ ਭਲਾ, ਇਸ ਤਰ੍ਹਾਂ ਬੈਠੇ ਰਹੋ। ਇਹ ਥੋੜਾ ਗਾਂਹ ਹੋਇਆ, ਇੱਧਰ ਦੇਖੋ।
ਠੀਕ ਆ ਭਾਜੀ। ਇਹਨੂੰ ਕੋਈ ਬੱਚੇ ਮਰਨ ਦਾ ਥੋੜਾ ਹੈਗਾ ਤੇ ਬੱਚੇ ਤੇ ਮਰਨ ਡਏ ਆ ਸਾਰੇ ਪਸ਼ੂਆਂ ਦੇ।
ਨਾ, ਨਾ, ਕੋਈ ਬੱਚਾ ਮਰਨ ਹਾਂਜੀ, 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 ਇੱਧਰ ਦੇਖੋ।
ਲਓ ਜੀ।
ਬਾਕੀ ਇਹਨੂੰ ਨਹੀਂ ਕੋਈ ਹੈਗਾ ਵੀ ਮੈਂ ਜਾਉਂ।
ਬੰਦ ਹੋ ਵੀਰ ਜੀ, ਬਹੁਤ ਹੀ ਖਰੀ ਝੋਟੀ ਆ।
ਬੱਚੇ ਨਾਲ।
ਮੇਰਾ ਵੀਰ ਕੋਈ ਅੱਖਾਂ ਮੀਟ ਕੇ ਲੈ ਜੇ, ਟੈਨਸ਼ਨ ਵਾਲੀ ਗੱਲ ਨਹੀਂ ਕੋਈ, ਤੇ ਕੱਦ ਵੀ ਵੱਡਾ ਜੇ।
ਵੀਰ ਜੀ, ਥੋੜਾ ਆਪਾਂ ਨੂੰ ਹੁਣ ਹਨੇਰਾ ਹੋਣ ਡਿਆ ਵਾ।
ਹਨੇਰਾ ਹੋਣ ਡਿਆ, ਟਾਈਮ ਵਾਹਵਾ ਹੋ ਗਿਆ।
ਹਾਂਜੀ, ਹਾਂਜੀ, 4 ਵਜੇ ਦੀ ਚੋ ਕੇ ਲਿਆਂਦੀ ਆ ਭਾਈ।
ਦਿਨ ਦੁਨ ਵੇਖ ਲਓ, ਡੁੱਬ ਗਿਆ ਜੀ, ਆ ਵੇਖੋ ਧੁੰਦ ਪੈਣੀ ਸ਼ੁਰੂ ਹੋ ਗਈ ਆ।
ਹਾਂਜੀ, ਹਾਂਜੀ।
ਤੇ ਜੋਬਨ ਜੀ, ਇਹਦਾ ਮੁੱਲ ਕਰੀਏ ਜਾਇਜ਼ ਜੀ।
ਮੁੱਲ ਇਹਦਾ ਵੀਰ ਜੀ, ਤੁਹਾਨੂੰ ਪਤਾ ਉਧਰ ਦੀ ਹਰਿਆਣੇ ਦੀ ਝੋਟੀ ਆ।
ਹਾਂ, ਹਾਂ।
ਥੋੜੀ ਸਾਂਭੀ ਘੱਟ ਆ।
ਸਾਂਭੀ ਘੱਟ।
ਤੇ ਸਾਂਭੀ ਹੁੰਦੀ ਤੁਹਾਨੂੰ ਤਾਂ ਫੇਰ ਤੇ ਭਲਾ ਪਾਪਾ ਇਹਦਾ ਲੱਖ ਹੀ ਮੰਗ ਲੈਣਾ।
ਲੱਖ ਮੰਗ ਲੈਣਾ।
ਪਰ ਤੁਹਾਨੂੰ ਤਾਂ ਆਪਣਾ ਆਪਾਂ ਲੱਖ ਲੁੱਖ ਆਪਾਂ ਤੁਹਾਨੂੰ ਤਾਂ ਜਿੱਡੀ ਮਰਜ਼ੀ ਮੰਗ ਪਰ ਆਪਾਂ ਲੱਖ ਕਦੀ ਨਹੀਂ ਮੰਗਿਆ।
ਨਾਲੇ ਜੋਬਨ ਨਹੀਂ ਮੰਗਦਾ ਹੁੰਦਾ।
ਹਾਂਜੀ, ਹੋਣਗੇ ਆਪਣੇ ਕੋਲ 1.25 ਲੱਖ ਲਏ, ਪਰ ਆਪਾਂ ਲੱਖ 80 ਦੀ ਦੇ ਦਈਏ।
ਨਹੀਂ, ਮੈਨੂੰ ਪਤਾ ਇਹ ਗੱਲ। 80 ਦੀ?
ਹਾਂਜੀ।
ਥੋੜਾ ਜਿਹਾ ਕਰ ਦਈਏ।
ਕਰ ਦੋ, ਕੋਈ ਗੱਲ ਨਹੀਂ।
ਨਹੀਂ, ਮੈਂ ਭਰਾ ਵੱਧ ਕਰ ਦਿੰਦਾ ਹੁੰਦਾ ਜੀ।
75 ਦੀ ਦੇ ਦਈਏ। ਨਹੀਂ, ਕੋਈ ਗੱਲ ਨਹੀਂ ਭਰਾ।
ਨਹੀਂ ਵੀਰ, ਹਨਾ, ਸਹੀ ਆ ਨਹੀਂ?
ਫੇਰ ਕੀ ਹੈ?
ਇਹ ਤੂੰ ਮੇਰੇ ਭਰਾ ਨੇ ਪੈਸੇ ਖਰਚੇ ਆ।
75 ਦੀ ਦੇ ਦਈਏ ਵੀਰ ਜੀ ਫਿਰ।
ਹੈਗਾ ਥੋੜਾ ਜਿਹਾ ਮਾਣ ਤਾਣ?
ਕਰ ਦੋ ਥੋੜਾ ਜਿਹਾ।
ਤੂੰ ਹੀ ਕਰ ਦੇ, ਮੈਂ ਨਹੀਂ ਕਰਨਾ।
73,000 ਦੀ ਵੀ ਝੋਟੀ ਦੇ।
ਲਓ ਵੀਰ ਜੀ, ਹਾਂ ਨਾ, 73,000 ਦੀ ਝੋਟੀ ਤੇ ਅੱਖਾਂ ਮੀਟ ਕੇ ਮੇਰਾ ਵੀਰ ਝੋਟੀ ਲੈ ਜੇ, ਫੁੱਲ ਗਰੰਟੀ ਤੇ ਝੋਟੀ ਆ।
ਫੇਰ ਪਿੱਛੋਂ ਲੈ ਕੇ ਚੱਡਾ ਸਫਾਈਆਂ ਆਪਾਂ ਥੋੜਾ ਹਨੇਰਾ ਹੋ ਗਿਆ, ਪਰ ਇਹ ਚੀਜ਼ਾਂ ਲੱਭਦੀਆਂ ਨਹੀਂ ਜੀ ਵੀਰ ਜੀ, ਵੇਖੋ।
ਵੇਖੋ ਜੀ, ਝੋਟੀ ਦੀਆਂ ਸਫਾਈਆਂ ਵੇਖੋ। ਨਹੀਂ ਲੱਭਦੀਆਂ ਵੀਰ।
ਕੱਦ ਪੂਰਾ ਨਿੱਕਾ ਸਿੰਗ ਆ, ਪਹਿਲਾ ਸੂਆ ਵਾ।
73,000 ਬਿਲਕੁਲ ਜਾਇਜ਼ ਮੁੱਲ। ਕੋਈ ਆਏ ਗਏ ਵੀਰ ਦਾ ਮਾਣ ਜੋਬਨ ਵੀਰ ਜ਼ਰੂਰ ਕਰੂਗਾ।
ਕੋਈ ਭੈਣ ਭਰਾ ਫੋਨ ਲਾਵੇ, ਜ਼ਰੂਰ ਕਰਾਂਗੇ।
ਜ਼ਰੂਰ ਕਰੂਗਾ।
ਹਾਂਜੀ, ਹਾਂਜੀ। ਵੀਰ ਜੀ, ਗੇਟ ਗੇਟ ਤੇ ਥਣ ਲੱਗਾ, ਉਧਰ ਉਧਰ ਹੀ ਚਾਰੇ ਪਾਸੇ ਹੋਈ।
ਲਓ ਵੀਰ ਜੀ,
ਹਾਂਜੀ, ਵਿਖਾ ਦਿਓ। ਇਹ ਨਹੀਂ ਵੀ ਕੋਈ ਥਣ ਜੁੜਿਆ ਵਾ, ਹੁਣ ਚੋਈ ਚਵਾਈ।
ਮੈਂ ਕਹਿੰਦਾ ਵੇਖੋ ਵੀਰ ਜੀ, ਚਲੋ ਮੈਂ ਤੇ ਵੀਡੀਓ ਬਣਾਉਣ ਵਾਲਾ ਨਾ।
ਹਾਂਜੀ, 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 ਹਾਂਜੀ।
ਮੈਂ ਕਹਿਣਾ ਵੀ ਇਹ ਚੋਂ ਰੁਪਈਏ ਚੋਂ ਮੰਨ ਲਓ ਦਸੇ ਦਾ ਵੀ ਨੁਕਸ ਨਹੀਂ ਹੈਗਾ।
ਹਾਂਜੀ, ਦਸੇ ਦਾ ਨੁਕਸ ਨਹੀਂ, ਸਿੰਗ ਸੰਗ ਦੀ ਕੁਆਲਿਟੀ ਵਿਖਾ ਦਿਓ।
ਬਹੁਤ ਵਧੀਆ।
ਹੀਰਾ ਹੀ ਝੋਟੀ ਹੈਗੇ।
ਹੀਰਾ ਹੀ ਆ।
ਹਾਂਜੀ, ਹਾਂਜੀ।
ਤੇ ਜੋਬਨ ਇੱਕ ਹੋਰ ਹੀਰਾ ਲਿਆਂਦਾ।
ਹਾਂਜੀ, ਇੱਕ ਹੋਰ ਜੇ ਵੀਰ ਜੀ, ਇਹਦੀ ਕੱਟੀ ਮਰ ਗਈ ਜੇ।
ਕੱਟੀ ਮਰ ਗਈ ਆ?
ਹਾਂਜੀ, ਕੱਟੀ ਮਰ ਗਈ, ਹੁਣ ਆਪਾਂ ਲਿਆ ਕੇ ਚੁੱਕ ਕੇ ਵਿਖਾ ਦਿੰਦੇ ਆ।
ਕੋਈ ਨਹੀਂ, ਵਿਖਾ ਦਿੰਦੇ ਆ, ਉਹ ਇੱਧਰ ਹੀ ਆ, ਦਿਖਾਈ ਤੇ।
ਵੱਡੀ ਝੋਟੀ ਆ।
ਵੱਡੀ ਝੋਟੀ ਆ।
ਹਾਂਜੀ, ਹਾਂਜੀ।
ਦੁੱਧ ਜੋਬਨ ਜੀ ਕਿੰਨਾ ਜੇ?
ਦੁੱਧ ਇਹਦੇ ਕੋਲ 8 ਕਿਲੋ, ਸੱਤਾਂ ਦੀ ਗਰੰਟੀ ਵੀਰ ਜੀ।
ਸੱਤਾਂ ਦੀ ਗਰੰਟੀ।
ਸੱਤਾਂ ਦੀ ਗਰੰਟੀ ਹੈ।
ਇਹ ਵੀ ਆਈ ਆ ਜੇ?
ਹਾਂਜੀ, ਇਹ ਵੀ ਆਈ ਹੁਣੇ।
ਠੀਕ ਆ।
ਆਪਾਂ ਨਹੀਂ ਇਹ ਕਹਿਣਾ ਵੀ 9 ਆ, 10 ਆ, ਵੱਧ ਕੇ ਦੇ ਕੰਮ ਆਪਾਂ ਕਰਨਾ ਨਹੀਂ।
ਨਹੀਂ ਵੀਰ ਜੀ, ਵਧੀਆ ਗੱਲ। ਪਤਾ ਕਿਉਂ, ਆਪਾਂ ਝੂਠ ਤੇ ਬੋਲਣਾ ਹੀ ਨਹੀਂ।
ਹਾਂਜੀ, ਹਾਂਜੀ, ਤੁਹਾਨੂੰ ਪਤਾ ਆਪਣੀ ਚਲੋ ਹੋਰ ਵੀ ਚੈਨਲ ਤੇ ਵੀਡੀਓ ਚੱਲਦੀ
ਨਹੀਂ, ਚੱਲਦੀ ਆ, ਬਹੁਤ ਚੱਲਦੀ ਆ। ਵਧੀਆ ਹੈ ਵੀਰ ਆਪਣਾ, ਬਹੁਤ ਵਧੀਆ।
ਦੂਜੇ ਦਿਨ ਵੀਡੀਓ ਪਾਉਂਦੇ ਆ।
ਹਾਂ, ਖੋਲਿਓ ਭਾਜੀ।
ਚੈਨਲ ਤੇ ਦੂਜੇ ਦਿਨ ਵੀਡੀਓ ਪਾਇਆ ਕਰਾਂਗੇ ਵੀਰ ਜੀ।
ਅੱਛਾ, ਇਹ ਪਰਨੇ ਆ ਨਾ ਆਪਣਾ?
ਹਾਂਜੀ, ਹਾਂਜੀ, ਪਰਨਾ ਮਹਾਰਾਜ।
ਲਓ ਵੀਰ ਜੀ, ਜੋਬਨ ਵੀਰ ਨੂੰ ਕਰੋ ਪੂਰਾ ਪਿਆਰ।
ਹਾਂਜੀ, ਹਾਂਜੀ।
ਤੇ ਇਸੇ ਤਰ੍ਹਾਂ ਇਸੇ ਚੈਨਲ ਤੇ ਹੁਣ ਵੀਡੀਓ ਪਿਆ ਕਰੂਗੀ।
ਪਾਇਆ ਕਰਾਂਗੇ ਆਪਾਂ ਵੀਰ।
ਠੀਕ ਹੈ ਵੀਰ ਜੀ, ਖੋਲਿਓ ਭਾਜੀ।
ਖੋਲ ਕੇ, ਖੋਲ ਕੇ ਦਿਖਾ।
ਦੇਖੋ ਥਣਾਂ ਦਾ ਸਾਈਜ਼ ਤੇ ਗੈਪ ਤੇ ਜੈਡ ਬਲੈਕ ਜੇ ਸਾਰੀ।
ਇਹ ਵੀ ਵੱਡੀ ਝੋਟੀ ਆ।
ਵੱਡੀ ਝੋਟੀ ਜੇ।
ਹਾਂਜੀ, ਹਾਂਜੀ।
ਮੰਨ ਲਓ ਦੂਜੀ ਨਾਲੋਂ ਵੀ ਇਹਦਾ ਮੁੱਠ ਕੱਦ ਉੱਚਾ ਜੇ।
ਉੱਚਾ, ਉੱਚਾ ਜੇ।
ਹਾਂਜੀ, ਆਹ ਥਣਾਂ ਦਾ ਸਾਈਜ਼ ਤੇ ਗੈਪ ਵੀ ਵਿਖਾ ਦਿੰਦੇ। ਥੋੜੇ ਜਿਹਾ ਡਰਦੇ ਆ ਪਸ਼ੂ। ਹਨੇਰਾ ਹੋਇਆ, ਹਾਂਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇਦਾਂ ਹੀ ਆ, ਚਲੋ ਪਸ਼ੂ ਨਾਲੇ ਆਏ ਆ ਨਾ ਜੋਬਨ ਜੀ।
ਹਾਂਜੀ, ਹਾਂਜੀ, ਤੁਹਾਨੂੰ ਤਾਂ ਫਿਰ ਆਏ ਹੋਏ ਕਰਕੇ ਝੱਕਦੀਆਂ।
ਜੋਬਨ ਜੀ, ਇਹ 7 ਕਿਲੋ ਦੁੱਧ ਦੀ ਗਰੰਟੀ?
7 ਕਿਲੋ ਦੀ ਗਰੰਟੀ ਵੀਰ ਜੀ, ਦੁੱਧ 8 ਹੀ ਹੋਊਗਾ।
ਠੀਕ ਆ।
ਆਪਾਂ 7 ਕਰਕੇ ਦਾਂਗੇ।
ਲੈ ਆਓ ਭਾਜੀ।
ਕੱਦ ਕੁੱਦ ਬਹੁਤ ਚੰਗਾ।
ਨਹੀਂ, ਕੱਦ ਚੰਗਾ।
ਹਾਂਜੀ, ਹਾਂਜੀ, ਸਾਰੀ ਇਹ ਵੀ ਜੈਡ।
ਇਹਦੇ ਮਗਰ ਕੀ ਸੀ ਜਿਹੜਾ?
ਮਗਰ ਵੀ ਕੱਟੀ, ਕੱਟੀ ਵੀਰ ਜੀ।
ਅੱਛਾ, ਕੱਟੀ ਸੀ ਮਗਰ, ਕੱਟੀ ਬੜੀ ਸ਼ਾਨਦਾਰ ਸੀ ਹਨਾ।
ਹੁਣ ਬਹੁਤ ਸਵਾਦੀ ਲੱਗੇ ਇਹਦੇ ਮਗਰ ਬਹੁਤ, ਵੇਖੋ, ਵਿਖਾ ਲਓ, ਖਿਲਾ ਲਓ ਮਾੜੀ ਜਿਹੀ। ਥੋੜੀ ਝੱਕਦੀ ਹੈ ਕੈਮਰੇ।
ਡਰਦੀ, ਕੋਈ ਨਹੀਂ, ਕੋਈ ਨਹੀਂ ਜੋਬਨ, ਕੋਈ ਗੱਲ ਨਹੀਂ, ਦਿਖਣ ਡੇ ਆ, ਕੋਈ ਚੱਕਰ ਨਹੀਂ, ਡਰਦੀ ਆ ਥੋੜੀ ਜਿਹੀ। ਚਲੋ ਪਸ਼ੂ ਨਹੀਂ ਨਾ ਘਰੋਂ ਕੱਢੇ ਹੁੰਦੇ ਬਾਹਰ।
ਹਾਂਜੀ, ਹਾਂਜੀ, ਤੁਹਾਨੂੰ ਪਤਾ ਭੈਣ ਭਰਾ ਕੀ ਹਾਂਜੀ, ਆਹ ਬੱਚਾ ਜੇ ਮਰਿਆ।
ਤੇ ਜੋਬਨ ਜੀ, ਆਹ ਬੱਚਾ ਜੇ? ਲਓ ਵੀਰ ਜੀ, ਆਹ ਸਾਹਮਣੇ ਪਿਆ ਜੇ ਬੱਚਾ, ਤੇ ਕੱਟੀ ਸੀ ਮਗਰ।
ਕੱਟੀ, ਕੱਟੀ।
ਜੋਬਨ ਜੀ, ਕਿੰਨੇ ਦਿਨਾਂ ਦੀ ਸੂਈ ਆ?
ਇਹ ਆਪਣੇ ਕੋਈ ਹਿਸਾਬ ਨਾਲ ਲਾ ਲੇ, ਕੋਈ 20 ਦਿਨਾਂ ਦੇ ਲਾ ਲੇ, ਕੋਈ 25 ਦਿਨਾਂ ਦੇ ਲਾ ਲੇ।
ਯਾਰ ਕੋਈ ਮਹੀਨੇ ਦੀ ਵੀ ਲਾ ਲੇ ਯਾਰ, ਕੋਈ ਚੱਕਰ ਨਹੀਂ ਹੈਗਾ। ਠੀਕ ਹੈ ਜੋਬਨ ਜੀ, ਹੁਣ ਬੂਸ਼ੀ ਬਣਾ ਦਿਓ ਮੇਰੇ ਵੀਰ।
ਬੂਸ਼ੀ ਬਣਾ ਦਾਂਗੇ ਵੀਰ ਜੀ। ਤੇ ਦੇਖੋ ਮਾੜੀ ਕੱਟੀ ਨੂੰ ਕਰਕੇ ਦਿਖਾ ਦਿੰਦੇ ਆ। ਮੈਂ ਤੇ ਨਾ ਆਂਦੀ ਵੀ ਮੇਰੇ ਗਾੜੀ ਰੱਖੋ, ਇੱਧਰ ਕਰੋ।
ਕਰਿਓ। ਲਓ ਜੀ।
ਇੱਧਰ ਦੇਖੋ।
ਸਹੀ ਗੱਲ ਹੈ, ਸਹੀ ਗੱਲ ਹੈ।
ਓਡ ਓਡ ਆਉਂਦੀ, ਮੈਂ ਵੇਖੋ ਕਿਤਨਾ ਹੁੰਗਰਾ ਮਾਰਨ ਡਈ, ਮੇਰੇ ਗਾੜੀ ਲਾਓ ਦਾ ਵਾਦਾ ਵੇਖੋ।
ਬਿਲਕੁਲ, ਬਿਲਕੁਲ। ਮੰਨ ਲਓ ਤੁਸੀਂ ਹੁਣ ਇੱਕ ਕੰਮ ਕਰਨਾ, ਮੇਰੇ ਭਰਾ ਨੇ ਬੂਸ਼ੀ ਬਣਾ ਇਹ ਜਿਹੜਾ ਕਿਸੇ ਵੀਰ ਨੇ ਖੜਨੀ, ਉਹਨੂੰ ਫਾਇਦਾ ਹੋ ਜੂ।
ਕੋਈ ਨਹੀਂ, ਕੋਈ ਨਹੀਂ ਵੀਰ ਜੀ। ਹਾਂਜੀ, ਹਾਂਜੀ। ਜੀਭਾਂ ਮਾਰਨ ਡਈ ਏ ਝੋਟੀ ਤੇ।
ਬਿਲਕੁਲ, ਬਿਲਕੁਲ। ਜੋਬਨ ਜੀ, ਇਹਦਾ ਮੁੱਲ ਆਪਾਂ ਕਿੰਨਾ ਕਰਨਾ?
ਮੁੱਲ ਦਾ ਵੀਰ ਜੀ, ਜੇ ਤੇ ਬੱਚਾ ਹੁੰਦਾ, ਹਾਂਜੀ, ਤੇ ਆਪਾਂ ਵੀ 75 ਦੀ ਦੇ ਦੇਣੀ ਸੀ।
ਦੇ ਦੇਣੀ।
ਇਸ ਤਰ੍ਹਾਂ ਝੋਟੀ ਸਾਫ਼ ਆ।
ਨਹੀਂ ਹੈਗੀ।
ਆ ਵੇਖੋ, ਬੱਚੇ ਹੁਣ ਵੀ ਕਹਿੰਦੀ ਗਾੜੀ ਲਾਓ ਦਾ।
ਕਹਿਣ ਡਈ ਆ।
ਹਾਂਜੀ, ਚੋਵੋ।
ਖਿੱਚਦੀ ਆ।
ਹਾਂਜੀ, ਹਾਂਜੀ, ਪੂਰਾ ਵੇਖੋ।
ਤੇ ਦੱਸੋ ਜੋਬਨ ਜੀ, ਜਾਇਜ਼ ਜੀ।
ਤੇ ਹੁਣ ਆਪਾਂ ਵੀਰ ਜੀ ਜਾਇਜ਼ ਦੇ ਦਈਏ, 70 ਦੀ ਦੇ ਦਈਏ।
ਅੰਦਰ ਕਰੀਏ।
65 ਦੀ ਦੇ ਦਈਏ।
65 ਦੀ?
ਹਾਂਜੀ।
ਵੇਖ ਲਓ, ਠੀਕ ਆ ਭਰਾਵਾ।
ਮਾਣ।
ਨਹੀਂ, ਹੁਣ ਤੂੰ ਭਰਾਵਾ ਅੱਗੋਂ ਆਪ ਹੀ ਵੇਖ।
ਹੁਣ ਤੁਹਾਡਾ ਮਾਣ 62,000 ਦੀ ਵੀਰ ਜੀ।
ਲੈ ਮੇਰੇ ਵੀਰ ਨੇ 62 ਦੀ ਝੋਟੀ ਕਹਿੰਦੀ, ਬਿਲਕੁਲ ਹੀ ਤਾਜੀ ਸੂਈ ਝੋਟੀ ਨਾ, ਵੱਡੀ ਝੋਟੀ।
ਵੀਰ ਜੀ ਤੁਹਾਡਾ ਥੋੜਾ ਜਿਹਾ ਮਾਣ।
ਕਰ ਦੋ ਫਿਰ ਮੇਰਾ ਭਰਾ।
60 ਦੀ ਹੋ ਗਈ ਫਿਰ।
60 ਦੀ ਕਰ ਦਈਏ ਯਾਰ, ਇੱਕ ਹੋਰ ਛੋਟ ਵੀਰ ਜੀ। ਬਸ ਹੁਣ ਇਹ ਵੀਰ ਜੀ 100 ਰੁਪਇਆ ਛੋਟ।
ਨਹੀਂ, ਅਸੀਂ ਤਾਂ ਹੀ ਨਹੀਂ ਭਰਾਵਾ ਕਹਿੰਦੇ, ਪਤਾ ਗੱਲ ਕੀ ਆ?
ਸਮਝੋ ਅੱਜ ਵੀ।
ਮੇਰਾ ਵੀਰ, 59,000 ਦੀ ਤਾਜੀ ਸੂਈ ਝੋਟੀ ਕੋਈ ਤੋਕੜ ਵੀ ਨਹੀਂ ਦਿੰਦਾ।
ਹਾਂਜੀ, ਹਾਂਜੀ।
ਸਹੀ ਆ ਭਾਜੀ। ਤੇ ਵੈਸੇ ਵੀ 45 ਤੋਂ 50,000 ਦੀ ਉਦਾਂ ਹੀ ਆ।
ਠੰਡੀ ਆ ਵੀਰ ਜੀ, ਆਪਾਂ ਪਰ ਉਹ ਬੰਨੇ ਦੇਣੀ।
ਨਹੀਂ, ਨਹੀਂ, ਮੈਂ ਗੱਲ ਕਰਦਾ।
ਦੋ ਦਿਨਾਂ ਦੀ ਹੋਰ ਸਾਹਮਣੇ ਘਰ ਸੇਵਾ ਪੱਧਰੀ ਜੀ।
ਬਿਲਕੁਲ, ਬਿਲਕੁਲ।
ਦੁੱਧ 10 ਕਿਲੋ ਝੋਟੀ ਚਵਾਊਗੀ।
ਠੀਕ ਹੈ ਜੋਬਨ ਜੀ, ਜੋਬਨ ਵੀਰ ਕੋ ਜੋਬਨ ਵੀਰ ਕੋ ਪਸ਼ੂ ਹੁੰਦੇ ਟੌਪ ਤੋਂ ਟੌਪ ਦੇ।
ਸੇਵਾ ਦਾ ਵੀਰ ਜੀ। ਹਾਂਜੀ।
ਠੀਕ ਆ ਵੀਰ ਮੇਰਾ, ਕੋਈ ਜਿਹੜਾ ਮਰਜੀ, ਮੈਂ ਉਦਣ ਵੀ ਇਹ ਵੀਡੀਓ 'ਚ ਗੱਲ ਕਹੀ ਵੀ ਅੱਖਾਂ ਮੀਟ ਕੇ ਲੈ ਜੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ।
ਹਾਂਜੀ, ਹਾਂਜੀ,
ਠੀਕ ਹੈ ਜੋਬਨ ਜੀ, ਹੋਰ ਕੁਝ ਕਹਿਣਾ ਚਾਹੁੰਦੇ ਜੇ?
ਬਸ ਵੀਰ ਜੀ, ਉਹ ਭੈਣ ਭਰਾਵਾਂ ਨੂੰ ਬੇਨਤੀ ਆ, ਇੱਥੇ ਆਉਣ, ਤਸੱਲੀ ਕਰਨ ਆਪਣੀ।
ਠੀਕ ਆ।
ਆਪਣੀ ਪੂਰੀ ਫੁੱਲ ਗਾਰੰਟੀ ਪਸ਼ੂਆਂ ਦੀ।
ਠੀਕ ਆ ਭਾਜੀ।
ਹਾਂਜੀ, ਹਾਂਜੀ।
ਠੀਕ ਆ ਭਾਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਹਾਂਜੀ ਜੀ।